ਇਤਿਹਾਸ ਦੇ ਪੰਨਿਆਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸ਼ੂਰਵੀਰਤਾ, ਤਿਆਗ ਅਤੇ ਧਰਮ ਦੀ ਰੱਖਿਆ ਦਾ ਪ੍ਰਤੀਕ ਹੈ। ਗੁਰੂ ਜੀ ਦਾ ਜਨਮ ਸੋਲਾਂ ਸੌ ਛਿਆਹਠ ਵਿੱਚ ਪਟਨਾ ਸਾਹਿਬ ਵਿੱਚ ਹੋਇਆ। ਬਚਪਨ ਤੋਂ ਹੀ ਉਹ ਨਿਡਰ, ਬੁੱਧੀਮਾਨ ਅਤੇ ਅਦਭੁਤ ਸ਼ਕਤੀ ਵਾਲੇ ਸਨ। ਨੌਜਵਾਨ ਉਮਰ ਵਿੱਚ ਹੀ ਉਹਨਾਂ ਨੇ ਸਮਝ ਲਿਆ ਕਿ ਜ਼ੁਲਮ ਦੇ ਖਿਲਾਫ ਖੜ੍ਹਾ ਹੋਣਾ ਹੀ ਸੱਚੀ ਭਗਤੀ ਹੈ। ਸੋਲਾਂ ਸੌ ਨੜਿੰਨਵੇਂ ਵਿੱਚ ਅਨੰਦਪੁਰ ਸਾਹਿਬ ਵਿਖੇ ਵੈਸਾਖੀ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਉਹਨਾਂ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਇਆ ਅਤੇ ਫਿਰ ਆਪ ਵੀ ਉਹਨਾਂ ਤੋਂ ਅੰਮ੍ਰਿਤ ਲਿਆ। ਇਹ ਦ੍ਰਿਸ਼ ਦੁਨੀਆ ਲਈ ਬਰਾਬਰੀ, ਭਾਈਚਾਰੇ ਅਤੇ ਨਿਆਂ ਦਾ ਸੰਦੇਸ਼ ਸੀ। ਗੁਰੂ ਜੀ ਨੇ ਸਿੱਖਾਂ ਨੂੰ ਪੰਜ ਕਕਾਰਾਂ ਦੀ ਦਾਤ ਦਿੱਤੀ ਅਤੇ ਸਿਰ ਉੱਪਰ ਧਰਮ ਦੀ ਰੱਖਿਆ ਦੀ ਜ਼ਿੰਮੇਵਾਰੀ ਰੱਖੀ। ਚਮਕੌਰ ਦੀ ਗੜ੍ਹੀ ਵਿੱਚ ਗੁਰੂ ਜੀ ਨੇ ਅਦਭੁਤ ਬਹਾਦਰੀ ਦਿਖਾਈ। ਉਹਨਾਂ ਦੇ ਸਾਹਿਬਜ਼ਾਦਿਆਂ ਨੇ ਵੀ ਧਰਮ ਲਈ ਸ਼ਹੀਦੀ ਦਿੱਤੀ, ਪਰ ਗੁਰੂ ਜੀ ਦਾ ਹੌਸਲਾ ਅਟਲ ਰਿਹਾ। ਅਖੀਰਕਾਰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਸਦਾ ਲਈ ਗੁਰੂ ਘੋਸ਼ਿਤ ਕਰਕੇ ਮਨੁੱਖਤਾ ਨੂੰ ਅਮਰ ਰਾਹ ਦਿਖਾਇਆ। ਉਹਨਾਂ ਦੀ ਜੀਵਨੀ ਅੱਜ ਵੀ ਸਾਨੂੰ ਸੱਚ, ਸਾਹਸ ਅਤੇ ਸੇਵਾ ਦੀ ਪ੍ਰੇਰਣਾ ਦਿੰਦੀ ਹੈ।